ਇਹ ਜਿਹੜੀ ਇੱਕ ਸੜਕ ਬਹੁਤ ਲੰਬੇ ਸਮੇਂ ਤੋਂ ਖਰਾਬ ਔਰ ਟੁੱਟੀ ਪਈ ਸੀ, ਜਿਹੜੀਆਂ ਪਿਛਲੀ ਕਈ ਸਰਕਾਰਾਂ ਨੇ ਅਣਗੌਲੀਆਂ ਰੱਖੀਆਂ, ਅੱਜ ਉਹਦਾ ਅਸੀਂ ਨੀਂਹ ਪੱਥਰ ਰੱਖਤਾ। ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਥੇ ਜਿੱਥੇ ਸਮਾਜ ਦੇ ਹਰ ਵਰਗ ਨੂੰ ਉਹਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਅੱਜ ਨਵੀਂ ਸਬਜ਼ੀ ਮੰਡੀ ਗੁਰਦਾਸਪੁਰ ਲਈ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਅੱਜ ਮਾਰਕੀਟ ਕਮੇਟੀ ਗੁਰਦਾਸਪੁਰ ਵੱਲੋਂ ਔਰ ਸਾਡੇ ਜਿਹੜੀ ਮਾਰਕੀਟਿੰਗ ਕਮੇਟੀ ਮੰਡੀਕਰਨ ਬੋਰਡ ਇੰਜੀਨੀਅਰਿੰਗ ਬ੍ਰਾਂਚ ਵੱਲੋਂ ਇਹ ਜਿਹੜੀ ਇੱਕ ਸੜਕ ਬਹੁਤ ਲੰਬੇ ਸਮੇਂ ਤੋਂ ਖਰਾਬ ਔਰ ਟੁੱਟੀ ਪਈ ਸੀ, ਜਿਹੜੀਆਂ ਪਿਛਲੀ ਕਈ ਸਰਕਾਰਾਂ ਨੇ ਅਣਗੌਲੀਆਂ ਰੱਖੀਆਂ, ਅੱਜ ਉਹਦਾ ਅਸੀਂ ਨੀਂਹ ਪੱਥਰ ਰੱਖਤਾ। ਔਰ ਇਸ ਸ਼ੁਭ ਅਵਸਰ ਦੇ ਉੱਪਰ ਮੈਂ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਜੀ ਸਾਡੇ ਵਿੱਚ ਮੌਜੂਦ ਨੇ। ਉਹਨਾਂ ਦੇ ਨਾਲ ਨਵੀਂ ਸਬਜ਼ੀ ਮੰਡੀ ਐਸੋਸੀਏਸ਼ਨ, ਉਹਨਾਂ ਦੇ ਪ੍ਰਧਾਨ ਰਵੀ ਜੀ, ਚੇਅਰਮੈਨ ਸਾਹਿਬ ਕਮਲ ਜੀ ਔਰ ਉਹਨਾਂ ਦੇ ਸਾਰੇ ਹੀ ਆਫਿਸ ਬੇਅਰਰਸ ਔਰ ਸਾਡੇ ਐਗਜ਼ੈਕਟਿਵ ਇੰਜੀਨੀਅਰ ਸਰਦਾਰ ਬਲਦੇਵ ਸਿੰਘ ਜੀ ਔਰ ਸੈਕਟਰੀ ਮਾਰਕੀਟ ਕਮੇਟੀ ਸ਼੍ਰੀ ਵਿਜੇ ਜੀ, ਇਹਨਾਂ ਦਾ ਸਾਰਾ ਸਟਾਫ, ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਇਲਾਕੇ ਦੇ ਆਏ ਬਹੁਤ ਹੀ ਪਤਵੰਤੇ ਸੱਜਣ ਔਰ ਮੇਰੀ ਪਾਰਟੀ ਦੇ ਸਾਰੇ ਹੀ ਦਰਜਾ ਬਦਰਜਾ ਲੀਡਰ ਸਾਹਿਬਾਨ, ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਥੇ ਜਿੱਥੇ ਸਮਾਜ ਦੇ ਹਰ ਵਰਗ ਨੂੰ ਉਹਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਔਰ ਉਸ ਲੜੀ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਭਾਈ ਆਪਣੇ ਜਿੰਸ ਲੈ ਕੇ ਆਉਂਦੇ ਨੇ ਔਰ ਜਿਸ ਵਕਤ ਆਉਂਦੇ ਨੇ, ਇਹਦੇ ਗੱਡੀਆਂ ਵੀ ਆਉਂਦੀਆਂ ਨੇ, ਮੋਟਰਾਂ ਵੀ ਆਉਂਦੀਆਂ ਨੇ, ਟਰਾਲੀਆਂ ਵੀ ਆਉਂਦੀਆਂ ਨੇ, ਟਰੱਕ ਵੀ ਆਉਂਦੇ ਨੇ ਔਰ ਇਹ ਸੜਕ ਦਾ ਬਹੁਤ ਬੁਰਾ ਹਾਲ ਸੀਗਾ। ਔਰ ਜਿਸ ਵਕਤ ਸਾਡੀ ਸਰਕਾਰ ਬਣੀ, ਅਸੀਂ ਇਹਦੇ ਉਪਰਾਲੇ ਸ਼ੁਰੂ ਕੀਤੇ ਔਰ ਜਿਹੜੀ ਸਾਡੀ ਰ- ਅ, ਸਬਜ਼ੀ ਮੰਡੀ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਇਸ ਗੱਲ ਦੀ ਆਵਾਜ਼ ਚੁੱਕੀ। ਸਾਡੇ ਪ੍ਰਧਾਨ ਜੀ ਰਵੀ ਜੀ ਨੇ, ਚੇਅਰਮੈਨ ਸਾਹਿਬ ਕਮਲ ਜੀ ਨੇ, ਇਹਨਾਂ ਨੂੰ ਅਸੀਂ ਪਿਆਰ ਨਾਲ ਬਿੱਟੂ ਕਹਿੰਦੇ ਆ। ਸੋ ਭਾਰਤ ਭੂਸ਼ਣ ਜੀ ਨੇ ਇਹਦਾ ਮਤਾ ਪਾਸ ਕਰਕੇ ਉੱਪਰ ਵੀ ਗੱਲ ਕੀਤੀ ਔਰ ਅਸੀਂ ਸਾਰਿਆਂ ਨੇ ਉੱਪਰ ਜ਼ੋਰ ਲਾ ਕੇ, ਔਰ ਖਾਸ ਕਰ ਮੈਂ ਇੱਥੇ ਧੰਨਵਾਦ ਕਰੂੰਗਾ ਐਕਸੀਅਨ ਬਲਦੇਵ ਸਿੰਘ ਜੀ ਦਾ ਵੀ ਔਰ ਸਾਡੇ ਚੀਫ ਇੰਜੀਨੀਅਰ ਪੰਗੂ ਸਾਹਿਬ ਦਾ, ਜਿਨ੍ਹਾਂ ਨੇ ਜ਼ਾਤੀ ਇੰਟਰਸਟ ਲੈ ਕੇ ਇਹ ਜਿਹੜੀ ਅ, ਸੜਕ ਅੱਜ ਬਣਨ ਜਾ ਰਹੀ ਆ। ਇਹ ਤਕਰੀਬਨ ਅੱਧਾ ਕਿਲੋਮੀਟਰ ਸੜਕ ਹੈ, ਉਹ ਬਣੂਗੀ ਜੀ ਔਰ ਇਹਦੇ ਤੇ ਇੱਕ ਕਰੋੜ ਤੇ ਅਠਾਨਵੇਂ ਲੱਖ ਰੁਪਇਆ ਜਿਹੜਾ ਖਰਚ ਜਿਹੜਾ ਆਉਣ ਦਾ ਅਨੁਮਾਨ ਹੈ। ਅਸੀਂ ਇਹਦਾ ਅੱਜ ਨੀਂਹ ਪੱਥਰ ਰੱਖਤਾ, ਦਸ ਤਰੀਕ ਦੇ ਨੇੜੇ ਇਹਦਾ ਕੰਮ ਸ਼ੁਰੂ ਹੋ ਜਾਊਗਾ ਔਰ ਠੀਕ ਪੰਜਵੇਂ ਮਹੀਨੇ 'ਚ ਦਸ ਤਰੀਕ ਦੇ ਨੇੜੇ ਇਹਨੂੰ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ। ਮੇਰੀ ਬੇਨਤੀ ਆ ਸਾਡੇ ਆਫੀਸਰ ਸਾਹਿਬਾਨ ਨੂੰ ਕਿ ਇਹਦੇ ਕੰਮ ਦੇ ਵਿੱਚ ਮਿਆਰੀ ਕੰਮ ਲਿਆਇਓ ਜੀ, ਤਾਂ ਕਿ ਵਧੀਆ ਤਰੀਕੇ ਦੇ ਨਾਲ ਇਹ ਬਣੇ, ਕਿਉਂਕਿ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਐਕਸੀਅਨ ਸਾਹਿਬ ਲਗਾਤਾਰ ਇੰਨੇ ਸਾਲ, ਔਰ ਨਤੀਜੇ ਦੇ ਤੌਰ ਦੇ ਉੱਪਰ ਜਦੋਂ ਬਾਰਿਸ਼ ਪੈ ਜਾਂਦੀ ਸੀ, ਹੋਰ ਜ਼ਿਆਦਾ ਨੁਕਸਾਨ ਜਿਹੜਾ ਉਹ ਹੁੰਦਾ ਸੀਗਾ। ਹੁਣ ਜਿਸ ਵਕਤ ਇਹ ਸਰਕਾਰ ਬਣੀ ਆ, ਮਾਰਕੀਟ ਕਮੇਟੀ ਹੋਂਦ ਚ ਆਈ ਆ, ਤੇ ਪਹਿਲਾ ਕੰਮ ਜਿਹੜਾ ਲੰਬਿਤ ਪਿਆ ਸੀਗਾ ਇੰਨੇ ਸਾਲਾਂ ਤੋਂ, ਅੱਜ ਉਹ ਪੂਰਾ ਕੀਤਾ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ, ਭਗਵੰਤ ਮਾਨ ਜੀ ਦਾ, ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਦਾ, ਔਰ ਖਾਸ ਕਰਕੇ ਫਿਰ ਸਾਡੇ ਚੇਅਰਮੈਨ ਨੇ ਪੰਜਾਬ ਮੰਡੀਕਰਨ ਬੋਰਡ ਦੇ ਅ, ਚੰਦ ਸਿੰਘ ਬਰਸਟ ਜੀ, ਜਿਨ੍ਹਾਂ ਦੇ ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਜਿਹੜੇ ਅੱਜ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ। ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਗੁਰਦਾਸਪੁਰ ਇਲਾਕੇ ਦੇ ਵਿੱਚ ਬਹੁਤ ਸਾਰੇ ਐਸੇ ਕੰਮ ਸੀਗੇ ਜਿਹੜੇ ਪਿਛਲੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਨਤੀਜੇ ਦੇ ਤੌਰ ਦੇ ਉੱਪਰ ਸਮਾਜ ਦੇ ਹਰ ਵਰਗ ਨੂੰ ਕਿਤੇ ਨਾ ਕਿਤੇ ਉਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਔਰ ਉਹਨਾਂ ਵਿੱਚੋਂ ਵੀ ਇਹ ਕੰਮ ਸੀਗਾ। ਤੁਸੀਂ ਦੇਖਿਆ ਵੀ ਦਸ ਸਾਲ ਪਹਿਲਾਂ ਸਰਕਾਰ ਲੰਘ ਗਈ, ਪੰਜ ਸਾਲ ਫੇਰ ਲੰਘ ਗਈ, ਪੰਦਰਾਂ ਸਾਲਾਂ ਦੇ ਵਿੱਚ ਕਿਸੇ ਨੂੰ ਇਹ ਸੜਕ ਨਜ਼ਰ ਨਹੀਂ ਆਈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਆਉਂਦੇ ਨੇ, ਲੋਕਾਂ ਦੇ ਪੈਰ ਪੈਂਦੇ ਨੇ ਔਰ ਮਿਹਨਤਕਸ਼ ਲੋਕ ਆਉਂਦੇ ਨੇ। ਉਹਨਾਂ ਚੀਜ਼ਾਂ ਨੂੰ ਨਾ ਧਿਆਨ ਕਰਦੇ ਹੋਏ ਆਪਾਂ ਦੂਸਰੇ ਪਾਸੇ ਪਏ ਰਹੇ ਆ। ਪਰ ਇੱਕ ਗੱਲ ਮੈਂ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਵਾਸਤੇ ਹੈ, ਔਰ ਆਮ ਆਦਮੀ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ, ਆਮ ਆਦਮੀ ਨੇ ਜ਼ਿੰਦਗੀ ਦੀ ਸਹੂਲਤਾਂ ਦੇਣੀਆਂ, ਆਮ ਆਦਮੀ ਨੂੰ ਇਹ ਮਹਿਸੂਸ ਕਰਾਉਣਾ ਕਿ ਸਰਕਾਰ ਉਹਨਾਂ ਦੇ ਨਾਲ ਹੈ, ਸਰਕਾਰ ਉਹਨਾਂ ਦੀ ਹਰ ਖੁਸ਼ੀ ਔਰ ਗਮੀ ਦੇ ਵਿੱਚ ਭਾਈਵਾਲ ਹੈ। ਅੱਜ ਉਹ ਉਪਰਾਲੇ ਜਿਹੜੇ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਲਈ ਹਮੇਸ਼ਾ ਜਾਰੀ ਰਹਿਣਗੇ ਔਰ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹਰ ਕਦਮ ਜਿਹੜਾ ਚੁੱਕਿਆ ਜਾਊਗਾ। ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ, ਔਰ ਖਾਸ ਕਰਕੇ ਜਿਹੜੀ ਸਾਡੀ ਐਸੋਸੀਏਸ਼ਨ ਆ ਸਬਜ਼ੀ ਮੰਡੀ ਦੀ, ਬਹੁਤ ਵਧੀਆ ਸਾਰੇ ਮੈਂਬਰ ਸਾਹਿਬਾਨ ਨੇ, ਸਮਾਜ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਹਿੱਸਾ ਵੀ ਪਾਉਂਦੇ ਨੇ। ਸੋ ਇਸ ਕਰਕੇ ਅੱਜ ਇੱਕ ਬੜਾ ਖੁਸ਼ੀਆਂ ਭਰਿਆ ਦਿਨ ਆ ਔਰ ਜਿੱਥੇ ਅੱਜ ਬੜੀ ਪੁਰਾਣੀ ਮੰਗ ਜਿਹੜੀ ਆ, ਅੱਜ ਉਹ ਪੂਰੀ ਹੋਈ ਆ। ਧੰਨਵਾਦ।